ਲੈ ਵੀ ਇਹ ਹਿਸਟਰੀ 'ਚ ਲਿਖਿਆ ਗਿਆ ਅਗਲਾ ਚੈਪਟਰ। ਰਾਜਰ ਸਟੇਡੀਅਮ ਇਹ ਭਰਤਾ ਪੰਜਾਬੀਆਂ ਦਾ ਹੈ। ਮੈਂ ਕਿਹਾ ਪੰਜਾਬੀ ਆ ਗਏ ਓਏ।
ਪੰਜਾਬੀ ਆ ਗਏ ਓਏ। Love you, Diljit. Thank you for coming.
I've seen Coldplay, Imagine Dragons, ਜਿਵੇਂ ਦਿਲਜੀਤ ਨੇ ਕੀਤਾ ਹੈ ਨਾ, ਆਹ ਕੋਈ ਨਹੀਂ ਕਰ ਸਕਦਾ। This was the best concert of my entire life. The best. Diljit, Diljit, Diljit.
Punjab ਦਾ ਕੋਈ ਮੁੰਡਾ ਇੱਥੇ ਆ ਕੇ ਇੰਨਾ ਸਾਨੂੰ ਪ੍ਰਾਊਡ ਫੀਲ ਕਰਾ ਰਿਹਾ।
ਪਤਾ ਲੱਗਦਾ ਸੀ ਕਿ ਟਾਈਮ ਇੱਥੇ ਹੀ ਰੁਕ ਜਾਏ, ਇਹ ਸ਼ੋਅ ਕਦੇ ਖਤਮ ਨਾ ਹੋਵੇ, ਇੱਦਾਂ ਹੀ ਚੱਲਦਾ ਰਹੇ। We love you, Diljit.
ਅਸੀਂ ਪਾਕਿਸਤਾਨ ਤੋਂ ਹੈਗੇ ਆ, ਭਾਵੇਂ ਚੜ੍ਹਦਾ ਪੰਜਾਬ ਹੋਵੇ, ਭਾਵੇਂ ਲਹਿੰਦਾ ਪੰਜਾਬ ਹੋਵੇ, ਦਿਲਜੀਤ ਨੇ ਦੋਵੇਂ ਜੋੜਤੇ ਨੇ। ਅਸੀਂ ਬੜੇ ਹੀ ਪ੍ਰਾਊਡ ਹੈਗੇ ਆ ਦਿਲਜੀਤ ਦੇ ਉੱਤੇ। ਤੁਹਾਡੀ ਬੜੀ ਮਿਹਰਬਾਨੀ।
ਮੈਂ ਇਹ ਸਟੇਡੀਅਮ ਇੰਨਾ ਨਹੀਂ ਭਰਿਆ ਦੇਖਿਆ ਅੱਜ ਤੱਕ। ਮੈਂ ਬਹੁਤ ਗੇਮਾਂ ਦੇਖੀਆਂ ਇਸ ਸਟੇਡੀਅਮ ਦੇ ਵਿੱਚ, ਪਰ ਦਿਲਜੀਤ ਹੀ ਆ ਇੱਕ ਪੰਜਾਬੀ ਹੀ ਆ ਜਿਹਨੇ ਲੱਖਾਂ ਬੰਦਾ ਇੱਥੇ ਇੱਕ ਵਾਰ ਚ ਇਕੱਠਾ ਕਰਤਾ ਤੇ ਹਿਸਟਰੀ ਕ੍ਰੀਏਟ ਕਰਤੀ। ਬਹੁਤ ਹੀ ਮਾਣ ਹੈ ਸਾਨੂੰ, ਬਹੁਤ ਹੀ ਜ਼ਿਆਦਾ ਮਾਣ ਹੈ ਸਾਡੇ ਦਿਲਜੀਤ ਤੇ।
ਸ਼ਿਫਟ ਛੱਡ ਕੇ ਆਏ ਸੀਗੇ, ਮੁੱਲ ਪੈ ਗਿਆ। ਮੈਂ ਕਿਹਾ ਸਟੂਡੈਂਟ ਹੈਗਾ, ਅੱਜ ਮਜ਼ਾ ਹੀ ਆ ਗਿਆ ਜਮਾਂ ਹੀ।
I've heard all your songs, but today I fell in love with you more. Thank you so much for coming to Toronto.
ਤੇਰਾ ਲਾਤਾ ਬ੍ਰੋ, ਐਜ਼ ਅ ਪੰਜਾਬੀ ਬਹੁਤ ਮਾਣ ਆ ਤੇਰੇ ਤੇ। ਤੂੰ ਜਿੱਥੇ ਵੀ ਰਵੇਂ, ਤੂੰ ਖੁਸ਼ ਰਵੇਂ। We salute you, we always gonna support you. Love, love, love. ਮੈਂ ਹੂੰ ਪੰਜਾਬ।
You have showed us what actually Punjab looks like.
Diljit, ਤੇਰੇ ਲਈ ਪੈਸਾ ਕੁਝ, ਤੇਰੇ ਲਈ ਸਭ ਤੋਂ ਉੱਪਰ ਸਾਡਾ ਪਿਆਰ ਹੈ। ਸਾਡਾ ਪੈਸਾ ਤੇਰੇ ਲਈ ਮੈਟਰ ਨਹੀਂ ਕਰਦਾ। ਅਸੀਂ ਆਪਣੀ ਜੀਆਈਸੀ ਤੋਂ, ਭਾਵੇਂ ਸਾਨੂੰ ਸਟੂਡੈਂਟ ਜੀਆਈਸੀ ਦੇਣੀ ਪੈ ਜਾਏ, ਭਾਵੇਂ ਸਾਨੂੰ ਕਾਲਜ ਫੀਸ ਦੇਣੀ ਪਏ, ਪਰ ਤੈਨੂੰ ਜਿੰਨੀ ਵਾਰ ਤੂੰ ਆਏਂਗਾ, ਉਨੀ ਵਾਰ ਤੈਨੂੰ ਦੇਖਣ ਆਵਾਂਗੇ।
Diljit, ਜਿਉਂਦਾ ਰਹੇ। God bless you. There will never be anybody like you. We all love you.
ਤੂੰ ਆਪਣਾ ਆ, I love you. ਮੈਂ ਹੂੰ ਪੰਜਾਬ।
Thank you, Diljit, for making this one of the most memorable nights of our life. We love you.
God bless you, Diljit.
ਮੈਨੂੰ ਕਦੀ ਲੱਗਿਆ ਨਹੀਂ ਸੀਗਾ ਕਿ ਮੈਨੂੰ ਕਦੀ ਸਕੂਨ ਮਿਲੂਗਾ ਜਾਂ ਜਿਹੜਾ ਸਕੂਨ ਵਾਲੀ ਫੀਲਿੰਗ ਹੁੰਦੀ ਆ, ਅੱਜ ਮੈਨੂੰ ਇੱਥੇ ਆ ਕੇ ਫੀਲ ਹੋਇਆ, ਸ਼ੋਰ ਵਿੱਚ ਮੈਨੂੰ ਸਕੂਨ ਮਿਲਿਆ।
It feels like Diwali in Canada and Toronto downtown, man!
It's a once in a lifetime experience. It was awesome. Thank you so much.
Punjabi ਆ ਗਿਆ।
Punjab ਹੀ ਅੱਜ ਤਾਂ ਪਤਾ ਲੱਗ ਗਿਆ ਕਿ ਪੰਜਾਬ ਅਸਲੀ। ਜਦੋਂ ਗਾਣਾ ਵੱਜਣਾ ਮੈਂ ਹੂੰ ਪੰਜਾਬ, ਜਦੋਂ ਗਾਣਾ ਵੱਜਣਾ ਮੈਂ ਹੂੰ ਪੰਜਾਬ, ਉਦੋਂ ਪਤਾ ਲੱਗਾ ਕਿ ਅਸੀਂ ਪੰਜਾਬ ਹੀ ਆ ਗਏ ਹਾਂ। ਮਜ਼ਾ ਆ ਗਿਆ ਭਾਈ, ਮਜ਼ਾ।
ਇਹ ਤੋਂ ਉੱਪਰ ਕੁਝ ਨਹੀਂ ਹੋ ਸਕਦਾ।
ਅਸੀਂ ਆਪਣੀ ਫੈਮਿਲੀ ਵਗੈਰਾ ਸਾਰੇ ਭੁੱਲ ਗਏ, ਸਾਨੂੰ ਐਵੇਂ ਲੱਗਿਆ ਜਿੱਦਾਂ ਅਸੀਂ ਆਪਣੀ ਫੈਮਿਲੀ ਦੇ ਵਿੱਚ ਇੰਨਾ ਇੰਜੋਏ ਕੀਤਾ।
We are feeling like a Punjab today. We are feeling like a Punjab.
ਕਿਉਂਕਿ ਅੱਜ ਕੱਲ ਇੱਥੇ ਹਨਾ ਸਾਰੇ ਡੀਮੋਟੀਵੇਟ ਹੋਏ ਪਏ ਆ, ਬਹੁਤ ਫਰਸਟ੍ਰੇਟ ਹੋਏ ਪਏ ਆ ਹਨਾ, ਆਪਣੇ ਫੈਮਿਲੀ ਨੂੰ ਮਿਸ ਕਰਦੇ ਆ। ਬਟ ਜਿਹੜੀ ਆਹ ਚੀਜ਼ ਸੀਗੀ, ਇਹ ਸਭ ਤੋਂ ਜ਼ਿਆਦਾ ਮਤਲਬ ਪੋਜ਼ਿਟਿਵ ਵੇ ਨਾਲ ਲੈ ਕੇ ਗਏ ਆ ਲੋਕੀ, ਕਿਉਂਕਿ ਇੱਥੇ ਸਾਰੇ ਕੋਈ ਪਤਾ ਨਹੀਂ ਕਿੱਥੋਂ ਥੱਕਿਆ ਆ ਰਿਹਾ, ਕੋਈ ਕਿੱਥੋਂ ਫਰਸਟ੍ਰੇਟ ਹੋ ਗਿਆ ਆ ਰਿਹਾ, ਕਿਸੇ ਦੇ ਫੈਮਿਲੀ ਇਸ਼ੂਜ਼ ਚੱਲ ਰਹੇ ਨੇ, ਬਟ ਇੱਥੇ ਆ ਕੇ ਸਾਰੇ ਸਿਰਫ ਪੋਜ਼ਿਟਿਵ, ਸਿਰਫ ਇੱਕ, ਸਿਰਫ only one and only Punjab.
ਵੀਰੇ, ਪਹਿਲੀ ਵਾਰ ਦੇਖ ਰਹੇ ਆ ਟੋਰਾਂਟੋ ਡਾਊਨਟਾਊਨ ਜਾਮ ਹੋਇਆ ਪਿਆ ਆ ਦਿਲਜੀਤ ਭਾਈ ਦਾ ਕਰਕੇ। ਜਮਾਂ ਤੁਸੀਂ ਦੇਖ ਲਓ, ਆਲੇ ਦੁਆਲੇ ਜਾਮ ਆ।
ਜਦੋਂ ਸਕੋਸ਼ੀਆ ਬੈਂਕ ਦੇਖਿਆ ਸੀ ਨਾ Diljit Dosanjh ਜੀ ਨੂੰ, ਉਦੋਂ ਐਵੇਂ ਲੱਗਿਆ ਸੀ ਇਸ ਤੋਂ ਉੱਤੇ ਪੰਜਾਬੀ ਜੀ ਕੁਝ ਨਹੀਂ ਹੋ ਸਕਦਾ। ਪਰ ਜਦੋਂ ਇੱਥੇ ਦੇਖਿਆ ਨਾ ਰੋਜਰ ਸੈਂਟਰ, ਐਵੇਂ ਲੱਗਿਆ ਯਾਰ ਪੰਜਾਬੀ ਛਾ ਗਿਆ ਯਾਰ, ਇੱਥੇ ਆ ਗਏ, ਰੱਬ ਨੇ ਸੁਣ ਲਈ ਪੰਜਾਬੀਆਂ ਦੀ।
सो इतनी एनर्जी थी स्टेज पे और इतना खुल के उन्होंने लाइक डांस किया है, गाया है और मुझे ट्रूली फील हुआ है कि पंजाब में पंजाब है।
And he's amazing. The energy he brought to the stage was phenomenal. You can tell he loves what he does, and everyone in the house was just crazy with happiness. Like, we truly love Dosanjh.
ਨਮਸਕਾਰ ਹਾਂ ਦਿਲਜੀਤ ਬਾਈ ਦੇ।
ਤੜਕੇ ਬਾਈ 6 ਵਜੇ ਕੰਮ ਆ, ਪਰ 12 ਵਜੇ ਇੱਥੇ ਡਟੇ ਫਿਰਦੇ ਆ। ਕੋਈ ਚੱਕਰ ਨਹੀਂ, ਚਾਹੇ ਕੰਮ 3 ਵਜੇ ਹੋਏ ਤੜਕੇ, ਤਾਂ ਵੀ ਤਿਆਰ ਆ ਬਾਈ ਸ਼ੋਅ ਤੇ ਆਉਣ ਨੂੰ ਬਸ।
ਡਾਇਰੈਕਟ ਸ਼ਿਫਟ ਤੋਂ ਆਏ ਸਿੱਧਾ ਇੱਥੇ ਹੀ। ਜਦੋਂ ਵੱਜਾ ਗਾਣਾ ਮੈਂ ਹੂੰ ਪੰਜਾਬ, ਓਏ ਹੋਏ, ਪੰਜਾਬੀ ਆ ਗਏ ਓਏ।
ਬਾਈ, ਮੈਂ 14 ਘੰਟੇ ਕੰਮ ਕਰਦਾ, ਮੈਂ ਕੰਮ ਤੋਂ ਸਿੱਧਾ ਇੱਧਰ ਆਇਆ, ਪਰ ਇਹੋ ਜਿਹਾ ਰੀਫਰੈਸ਼ ਹੋਇਆ ਨਾ ਬਾਈ। ਬਾਈ, ਰੱਬ ਹੈ ਦਿਲਜੀਤ ਬਾਈ ਦਾ, ਰੱਬ ਹੈ ਸਾਡੇ ਲਈ ਬਾਈ, ਨਜ਼ਾਰਾ ਆ ਗਿਆ ਅੱਜ।
12 12 13 13 ਘੰਟੇ ਸ਼ਿਫਟ ਲਾ ਕੇ ਡਾਇਰੈਕਟ ਇੱਧਰ ਹੀ ਆਏ ਆ ਬਾਜੀ, ਮਜ਼ਾ ਆ ਗਿਆ।